ਕਿੱਦਾਂ ਲੱਗਾ ਸੀ ਚੁੱਕਣਾ? ਕਿੱਦਾਂ ਦਾ ਪੀਤਾ ਤੁਸੀਂ? ਕਿੱਦਾਂ ਕਰਦਾ ਪੀਤਾ? ਚਲੋ ਲੈ ਲਿਆ ਫੋਨ ਵੀ ਫਿਰ ਹਾਰ ਕੇ, ਹੁਣ ਜਾਣ ਲਈ ਤਾਂ ਲੈਣਾ ਹੀ ਪੈਣਾ ਫੋਨ। ਨਹੀਂ ਜਾਣਾ? ਕਿਉਂ ਨਹੀਂ ਜਾਣਾ? ਹੈਂ, ਜਾਣਾ ਕਿਉਂ ਨਹੀਂ? ਚੋਲੇ 'ਚ ਫੋਨ ਚੁੱਕਣ ਦਾ ਦੇਣਾ ਮਾਸਾ ਜੀ ਨਾਲ ਢਿੱਡ ਕਿੱਦਾਂ ਕੱਢਿਆ ਇਹਨੇ।
ਉਹ ਲੀੜਾ ਹੋਇਆ ਤਾਂ ਦਸਾਂ ਘਰਾਂ ਦੀ ਕਣਕ।
ਇਹ ਵੇ ਵੇ ਮੱਛਰਿਆ ਪੂਰਾ ਪਾ ਕੇ ਟਾਇਰ ਟੂਰ ਚੌੜੇ, ਪਤਾ ਲੱਗਣ ਡਿਆ ਵੀ ਸਾਫ਼ ਕੀਤੇ ਆ ਤੇ ਟੇਪ ਟੂਬ ਲਾਤੀ ਮਗਰਾਠਾਂ ਤੋਂ, ਤੇ ਕੱਪੜਾ ਲੱਗੇ ਪਾਉਣ ਛਤੜੀ ਤੇ, ਤੇ ਕੱਪੜਾ ਲਿਆਂਦਾ ਨਵਾਂ ਤੇ ਆ ਆ ਗਿਆ ਮਿਸਤਰੀ ਕੱਪੜਾ ਛਤੜੀ ਤੇ ਕੱਪੜਾ ਸੀਣ ਵਾਲਾ।
ਤੇ ਰੰਗ ਰੂਪ ਕਰਨੀ ਹੈ।
ਨਹੀਂ, ਰੰਗ ਰੁੰਗ ਹੋਈ ਆ, ਇਹਨੂੰ ਬਸ ਸੀਣਾ ਹੀ ਆ।
ਚੱਲ ਠੀਕ ਹੈ, ਫਿਰ ਰਹਿਣ ਦੇ।
ਤੇ ਆਹ ਕੱਪੜਾ ਸਮਾਨ ਲਿਆਉਣਾ ਜੇ।
ਆਹੋ, ਅਜੇ ਤੇ ਉਤਰੇ ਆ ਕੇ।
ਅੱਛਾ, ਤਾਂ ਇਹ ਵੇਖਣੀ ਆ। ਹਾਂ, ਛਤੜੀ ਦਾ ਕੱਪੜਾ ਕਿੱਥੇ ਚਲ ਗਿਆ? ਸ਼ਾਫੀ ਆ ਬਈ, ਸ਼ਾਫੀ ਸੁੱਤੀ ਖਾ ਕੇ ਰਾਸ਼ਨ ਤੇ ਪਈ ਰਹਿੰਦੀ ਆ। ਇਹ ਕੱਪੜਾ ਛਤੜੀ ਦਾ ਤੇ ਤਰਪਾਲਾਂ ਤਰਪੂਲਾਂ ਕੱਸਣੀਆਂ ਜੇ ਟਰਾਲੇ ਨੂੰ, ਐਂਗਲ ਉਂਗਲ ਦੂਜਾ ਛੱਤ ਪਵਾ ਲੈਂਦੇ ਆ ਤੇ ਟਰੈਕਟਰ ਰੈਡੀ ਕਰ ਲਈਏ। ਟਰੈਕਟਰ ਇਹ ਇਦਾਂ ਹੀ ਸੋਹਣਾ ਲੱਗਦਾ, ਇਦਾਂ ਹੀ ਲਿਆ ਜਾਈਏ ਲੰਡਾ ਜਾਈ। ਮੀਂਹ ਮਾਂ ਦੱਸਿਆ ਮੌਸਮ, ਛਤੜੀ ਪਾ ਲਾ ਹੀ ਲੈਂਦੇ ਆ ਟਰੈਕਟਰ ਤੇ। ਤੇ ਤੇ ਆਹ ਟਰਾਲੇ ਦੀ ਤਿਆਰੀ ਤੁਰੀ ਵੀ ਕਰਨੀ ਆ, ਪਹਿਲਾਂ ਹੀ ਨਾਲੇ ਹੋਈ ਇੱਕ ਵਾਰੀ। ਲਓ ਮਿੱਤਰੋ, ਅਨੰਦਪੁਰ ਸਾਹਿਬ ਜਾਣ ਤੋਂ ਪਹਿਲਾਂ ਇੱਕ ਅੱਜ ਮੁੰਡੇ ਦਾ ਜਨਮ ਦਿਨ ਆ ਤੇ ਅੱਜ ਹੀ ਕਹਿੰਦਾ ਵੀ ਮੋਬਾਈਲ ਵੀ ਲੈਣਾ ਆ। ਤੇ ਕਿੱਥੇ ਗਏ ਜੀ?
ਆਉਣ ਲੱਗੇ ਆ।
ਅੱਜ ਹੀ ਕਹਿੰਦਾ ਮੋਬਾਈਲ ਲੈਣਾ ਤੇ ਅੱਜ ਹੀ ਜਨਮ ਦਿਨ ਵੀ ਆ। ਅੱਲਾ ਦੇ ਸ਼ਾਮਾਂ ਨੂੰ ਤਿਆਰੀ, ਸ਼ਾਮਾਂ ਨੂੰ ਤਿਆਰੀ ਕਰਦੇ ਆ ਟਰਾਲੇ ਦੀ। ਆਹ ਪੁਰਾਣਾ ਫੋਨ ਜਿਹੜਾ ਟੁੱਟਾ ਟਰਾਲੀ ਟਰਾਲੀ ਦੇ ਟਾਇਰ ਥੱਲੇ ਆਣ ਕੇ। ਚੌਦਾਂ ਪ੍ਰੋ ਇਹ ਕਿੰਨੇ ਦਾ ਕੱਟਣਾ? ਦਸ ਹਜ਼ਾਰ ਚ ਜਾਣਾ ਸਿਰਫ। ਚੰਗਾ ਵਾਲਾ ਫੋਨ ਇਹਦਾ ਬੋਰਡ ਬਾਰਡ ਅੰਦਰੋਂ ਸਭ ਕੁਝ ਟੁੱਟ ਗਿਆ ਵਾ, ਇਹ ਡੈਮ ਡੈਡ ਹੀ ਆ ਫੋਨ ਇਹ।
ਇਹਨੂੰ ਦੇਣੀ।
ਲਓ ਮਿੱਤਰੋ ਜੀ, ਨਾਲੇ ਪਹੁੰਚ ਗਈ ਤੇ ਹੁਣ ਆਂਦਾ ਪਹਿਲਾਂ ਛਾਪ ਲੈਣੀ ਤੇ ਫਿਰ ਫੋਨ ਲੈਣਾ ਵਾ। ਸੋਨੇ ਦੀ ਸਾ ਛਾਪ ਵੀ ਲੈਣੀ ਆ। ਤੇ ਜਸਬੀਰ ਸੁਨਿਆਰਾ ਤੇਰਾ ਇੱਥੇ ਕਿ ਜਾਈ ਆਈ ਜਸ ਸੁਨਿਆਰੇ ਕੋ ਇੱਕ ਤੇ ਪਹੁੰਚ ਗਈ।
ਓਏ
ਇਹ ਵਾ ਪਨੀਰ ਬੜਾ ਬਣਾਉਂਦਾ ਸੀ ਸੁਨਿਆਰਾ
ਇਹ ਇਹ ਤੋਤਾ ਮੁੰਡਾ
ਜਸਬੀਰ ਜੁਐਲਰਸ। ਜਾਂ ਪੁੱਛਗਾ ਕੀ ਕਹਿੰਦਾ ਜੇ ਖਾ
ਕਰਵਾ ਲਈਏ। ਹੋ ਤੁਸੀਂ ਦੋਵੇਂ ਨਾਲ ਸਾਰੇ ਟੱਬਰ ਕੀ ਕਰਨਾ।
ਚਲੋ ਕਿੱਦਾਂ ਲੱਗਾ ਸੀ ਚੁੱਕਣਾ? ਕਿੱਦਾਂ ਦਾ ਪੀਤਾ ਤੁਸੀਂ? ਕਿੱਦਾਂ ਕਰਦਾ ਪੀਤਾ? ਫੇਮਸ ਬੰਦਾ ਸਾਡਾ ਉਹ ਜਿਹੜਾ ਵੇਖੋ, ਫੋਨਾਂ ਦੇ ਫੋਟੋ ਲੱਗੀ ਸੀ ਲੋਕ।
ਪੈਣਾ ਪੰਜ ਸੌ ਹੀ ਆ।
ਆਹ ਬੰਦਾ ਜਿਹੜੇ ਆ ਵੇਖੋ, ਫੇਮਸ ਸਾਡਾ ਬੰਦਾ। ਹਾਂ,
ਕਵਰ ਤੇ ਵੇਖੋ ਹੁੰਦਾ ਲੈਣਾ ਹੀ ਆ।
ਕਵਰ ਵੇਖ ਲੈਂਦੇ, ਫੋਨ ਤੇ ਲਾ ਪਹਿਲਾਂ।
ਇੱਕ ਮਿੰਟ, ਇੱਕ
ਦੋ।
ਹਾਂ, ਇਹ
ਦੋ ਤਿੰਨ, ਚਲੋ।
ਚੱਲ ਗਾਣਾ ਲੱਗ ਹੀ ਜਾਣਾ ਬਾਅਦ। ਹਾਂ,
ਪੂਰਾ ਗੋਜਿਆ ਮੁੰਡਾ ਨਾ।
ਪੂਰਾ ਪੂਰਾ ਤੇ ਸੋਚ ਲੋਕ ਚਾਲੂ ਕਰਦੀ ਹੁਣ, ਨਾਲ ਹੀ ਸੋਚ ਦਾ ਵੀਰਾ ਖਲੋਕ ਵਾਲਾ।
ਸੁੱਟ ਸੁੱਟ ਨਾ ਲਈ।
ਹਾਂ,
ਇੱਧਰ ਬੁੱਢਾ ਕਰਨਾ
ਚੱਲਿਆ ਨੀ ਫੋਨ, ਦਿਖਾ ਇਹਨੂੰ।
ਉਹ ਚੱਲਿਆ ਹੀ ਨਹੀਂ।
ਚੱਲ ਪਏ ਚੱਲ ਪਏ।
ਚੱਲ ਵੇ। ਹੈਲੋ।
ਚਲੋ ਲੈ ਲਿਆ ਫੋਨ ਵੀ ਫਿਰ ਹਾਰ ਕੇ, ਹੁਣ ਜਾਣ ਲਈ
ਮੈਂ ਹੀ ਨਾਲੇ ਜੇ
ਮਾਨੀ ਵੀਰੇ ਮੇਰੇ
ਆਂਦਾ ਲੈਣਾ ਹੀ ਪੈਣਾ ਫੋਨ।
ਆ ਜੋ ਬਣ ਫੋਨ ਲਿਆ ਲੈ ਨਵਾਂ
ਤਾਂ ਕਿ
ਪੰਦਰਾਂ।
ਠੀਕ ਆ ਫੋਨ ਓਏ? ਕਲਰ ਕਿਹੜਾ ਸੋਹਣਾ ਲੱਗਦਾ ਯਾਰ, ਬਲੂ ਲਾਈਟ ਜਿਹਾ।
ਮਿਲ ਗਿਆ ਜੀ।
ਇੱਧਰ ਦਿਖਾ ਅਲਟਰਾ ਵਾਚ ਵੀ
ਇੱਕ ਹੋਰ
ਐਨੂੰ, ਇਹ ਗਿਫਟ ਨਾਲ ਮਿਲ ਗਿਆ ਫ੍ਰੀ।
ਕਿਹੜੇ ਕੱਢੀ ਹੋਰ ਮੈਂ ਖੋਲ ਤਾਂ ਸਹੀ।
ਇਹਦੀ ਵੀ ਕਰ ਲਾ ਅਨਬਾਕਸਿੰਗ ਨਾਲ ਹੀ।
ਪੂਰਾ ਮੁੰਡਾ ਨਹੀਂ ਕੋਸ਼ਿਆ ਉਹਦੇ ਚੜਨਾ।
ਹਾਂ,
ਇਹ
ਇਹ ਇਹ ਉਹ
ਟੋਟਣਾ ਨਹੀਂ ਭਰਾਵਾ, ਖੋਲਣ ਦੀ ਅਕਲ ਨਹੀਂ।
ਉਹ ਵੇਖੀ ਯਾਰ, ਫੜੋ ਖੋਲ ਕੇ ਦੋ ਮੁੰਡੇ ਨੂੰ।
ਉਹ ਵੀਰ ਕੋ ਕਰਾ ਲਾ, ਕੋਈ ਨਹੀਂ।
ਵਲੋਗ ਕੱਟਦੇ ਆ ਇਥੋਂ ਜੋ।
ਨਹੀਂ ਚੱਲੂਗਾ ਇਦਾਂ ਹੀ।
ਉਹ ਚੱਲ ਕੋਈ ਨਹੀਂ, ਉਹ ਖੁੱਲ ਗਈ, ਖੁੱਲ ਗਈ।
ਓਏ ਆ ਚੱਲ, ਇਹ ਹੁਣ ਆਪਣੀ ਹਨਾ ਬਿਆ, ਇਹ ਸਾਡੀ ਹੋਈ ਨਹੀਂ ਹੁਣ, ਇਹਦੇ ਕੋਲ ਹੈਗੀ ਆ। ਲਓ ਜੀ, ਘਰੇ ਪਹੁੰਚ ਗਏ ਤੇ ਛਤੜੀ ਤੇ ਕੱਪੜਾ ਸੀਨ ਲਈ ਆ ਗਿਆ ਮਿਸਤਰੀ ਸਾਡਾ। ਕੱਪੜਾ ਪਾਤਾ ਛਤੜੀ ਤੇ ਤੇ ਟਰੈਕਟਰ ਟਰਾਲੀ ਮਗਰ। ਤੇ ਸ਼ੈਫੀ ਉਹ ਬੈਠੀ ਆ। ਹਾਂ, ਲਓ ਜੀ ਮਿੱਤਰੋ, ਛੱਤ ਪਾਉਣ ਵਾਸਤੇ ਉਹ ਕਰਾਤੇ ਬਿਲਡਿੰਗ ਸਰੀਏ ਤੇ ਆਮ ਬੈਠੇ ਆਪਣੇ ਬੰਦੇ। ਕੈਮਰਾ ਯਾਰ ਸਾਰਾ ਹੀ ਖਰਾਬ ਹੋ ਜਾਂਦਾ। ਹਾਂ, ਹੁਣ ਆਇਆ ਸਾਫ਼। ਹਾਂ, ਬੈਠੇ ਵੇਖਣ ਡੇ ਆ ਤੇ ਮੈਂ ਵੀ ਬੈਠਾ ਸਾਈਡ ਤੇ। ਤੇ ਟਰਾਲੀ ਤੇ ਡਿਆ ਚੱਲਣ, ਟੋਚ ਟੂਚ ਲੱਗਣ ਡੇ ਆ। ਹਾਂ, ਹੁਣ ਸੈਂਟਰ ਵਾਲਾ ਪੈਪ ਰਹਿ ਗਿਆ ਬਸ, ਦੋ ਲੱਗ ਗਏ ਆ ਸੈਂਟਰ ਵਾਲੇ ਤੋਂ ਲਾ ਕੇ ਤੇ ਫਿਰ ਪੈਪ ਵਿੱਚੇ ਪਾ ਕੇ ਤੇ ਵੇਖਦੇ ਆ। ਰਾਤ ਅੱਜ ਤਰਪਾਲ ਤਰਪੂਲ ਕੱਸ ਦੇਣੀ ਆ, ਰਾਤ ਲੱਗੇ ਰਹਿਣਾ ਭਾਵੇਂ ਬਾਰਾਂ ਵੱਜ ਜਾਣ। ਲਓ ਮਿੱਤਰੋ, ਟਰਾਲੇ ਪਾ ਕੇ ਤੇ ਰਾਤ ਹੀ ਤਰਪਾਲ ਤਰਪੂਲ ਪਾਤੀ ਜੇ ਤੇ ਕੈਮਰਾ ਫੇਰ ਕਰ ਲਈ ਸਾਫ਼ ਕਰੀ।
ਚੁੱਕ ਕੇ ਖਿੱਚੀ, ਚੁੱਕ ਕੇ ਉੱਤੇ ਚੜ ਕੇ ਖਿੱਚ।
ਤਰਪਾਲ ਆਉਂਦੀ ਰਹੀ ਸੂਤਰ, ਕਦੀ ਕਿਸੇ ਬੰਨੇ ਕਦੀ ਕਿਸੇ ਬੰਨੇ। ਤਰਪਾਲ ਆ ਬਹੁਤ ਵੱਡੀ ਤੇ ਦੋਹਰੀ ਪਾਈ ਆ।
ਕਰ ਲੋ ਗੱਲ।
ਆਂਦਾ ਆਜੂ ਸੂਤਰ, ਆਜੂ ਆਊ ਸੂਤਰ, ਕਿਉਂ ਨਾ ਆਊਗੀ?
ਆਜੀ ਆਜੀ ਕੋਈ।
ਸਾਰੇ ਗੱਡੀਆਂ ਵਾਲੇ ਬੰਦੇ, ਸੂਤਰ ਕਿਉਂ ਨਾ ਆਊਗੀ?
ਓਏ ਓਏ, ਏਦਾਂ ਨਾ ਜੋਬਨ ਖਿੱਚੋ ਕੇ ਦੀ ਤਰਪਾਲ ਯਾਰ ਬਗਾਨੀ ਪਾੜੋ ਨਹੀਂ ਚੁੱਕ ਕੇ ਖਿੱਚੋ।
ਓਏ ਪਾੜ ਨਾ ਦਿਓ ਤਰਪਾਲ। ਉਹ ਬੰਦੇ ਵੇਖ ਵੇਖ, ਕੰਨਾਂ ਤੋਂ ਫੜ ਕੇ ਚੁੱਕਦਾ ਈ ਮੁੰਡਾ। ਇੱਧਰ ਤਰਪਾਲ ਕਸਣ ਡੇ ਆ ਤੇ ਬੰਦੇ ਆਪਣੇ ਇੱਕ ਅੱਗੇ ਜੋਬਨ, ਦੋ ਉੱਧਰ ਆ, ਇੱਕ ਮਗਰ ਆ, ਤਿੰਨ ਚਾਰ ਉੱਧਰ ਆ। ਤਰਪਾਲ ਤੇ ਰੱਸੀ ਥੋੜੀ ਘੱਟ ਥੱਲੇ ਨੂੰ ਲਓ ਜੀ। ਹਾਂ ਠੀਕ ਆ, ਉਹ ਆਈ ਨਹੀਂ ਗੰਢ ਨਹੀਂ ਤਰਪਾਲ ਦੀ ਉੱਡਦੀ, ਟੋਟੇ ਅੱਗੇ ਪਿੱਛੇ ਪਾਉਣੇ ਪੈਣੇ, ਬਾਕੀ ਸੈੱਟ ਆ ਕੰਮ। ਲਓ ਜੀ, ਰੱਸੀ ਨਹੀਂ ਹੈਗੀ, ਖਤਮ ਹੋ ਗਈ, ਲੈ ਆਉਂਦੇ ਲੱਭ ਲੈਂਦੇ ਕੋਈ ਨਹੀਂ।
ਲੈਟ ਤੇ ਲਾਈਏ ਸੁੱਖਿਆ, ਲੈਟ ਤੇ ਟੰਗੀਏ ਫਿਰ।
ਆਹੋ ਉਹ ਰੱਸੀ ਵੱਖਰੀ ਲਾ ਲਾਂਗੇ ਨਾ। ਲੈਟ ਜਾਂ ਸਮਾਨ ਫੜ ਕੇ ਲੈਟ ਜਗਨ, ਤੈਨੂੰ ਪਤਾ ਨਾ ਕਿੱਥੇ ਰੱਖੀ ਲੈਟ ਤੇ ਤਾਰ ਲਿਫਾਫਾ ਬਾਹਰ ਮੰਜੀ ਤੇ ਪਿਆ ਹੋਣਾ ਈ।
ਚਾਹ ਤਾਂ ਕਹਿੰਦੇ ਨੇ ਨਹੀਂ ਤੇਰੇ ਵਾਲੀ ਕਹੀਏ।
ਚਾਹ ਕਿੱਧਰ ਗਈ ਏ? ਮੇਰੇ ਵੱਲ ਕਦੋਂ ਗਈ ਚਾਹ?
ਚਾਹ ਤੇ ਦਸ ਦਸ ਰੁਪਈਏ ਇਕੱਠੇ ਕਰੋ, ਖੰਡ ਲਿਆਈਏ, ਕਹਿੰਦੇ ਪੱਤੀ ਲਿਆਈਏ।
ਹੋ ਗਿਆ ਤਿਆਰ ਟਰਾਲਾ ਆਪਣਾ ਫਿਰ ਮੇਲੇ ਲਈ। ਜਾਣਾ ਭੱਟੀ? ਨਹੀਂ ਜਾਣਾ? ਕਿਉਂ ਨਹੀਂ ਜਾਣਾ? ਹੈਂ, ਜਾਣਾ ਕਿਉਂ ਨਹੀਂ? ਇਹ ਕੀ ਗੱਲ ਹੋਈ? ਹੱਥ ਜੋੜੀ ਜਾਂਦਾ ਅੱਗੋਂ। ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਮਿੱਤਰੋ ਆਪਣਾ ਚੱਲ ਜਾਣਾ ਵਾ ਮੇਲੇ ਸਾਰਿਆਂ ਤੇ, ਚਲੋ ਫੈਮਿਲੀ ਤੇ ਇੱਧਰ ਥੋੜਾ ਔਖਾ ਸੀ ਤੇ ਇਹਨੂੰ ਹੁਣ ਛੱਡਣ ਜਾਣ ਡੇ ਆ ਥੋਬੇ, ਤੇ ਇਹ ਤਿੰਨ ਦਿਨ ਉੱਥੇ ਰਹੂ। ਸ਼ੈਫੀ ਸ਼ੈਫੀ ਤਿੰਨ ਦਿਨ ਉੱਥੇ ਰਹਿਣਾ, ਤਿੰਨ ਦਿਨ ਉੱਥੋਂ ਖਾਊ ਦੁੱਧ ਨਹੀਂ ਫਿਰ ਉਹਨਾਂ ਦਾ। ਤੇ ਹੁਣ ਆਪਾਂ ਇਹਨੂੰ ਜਾਣ ਦੇ ਛੱਡਣ ਤੇ ਛੱਡ ਕੇ ਆਪਾਂ ਆਣ ਕੇ ਫੇਰ ਤੇ ਟਰੈਕਟਰ ਟਰਾਲੀ ਦਰੂਲੀ ਤਿਆਰ ਕਰਤੀ ਆ ਟਰਾਲੀ ਵੈਸੇ। ਤੇ ਹੁਣ ਬਸ ਤਰਪਾਲਾਂ ਤਰਪਾਲਾਂ ਲਗਾ ਤੇ ਗੱਦੇ ਪਾਉ, ਛੱਤ ਪਾਉਣ ਗਿਆ ਜੋਬਨ, ਕਹਿੰਦਾ ਛੱਤ ਪਾਉਣੀ ਆ। ਮੈਂ ਮੈਂ ਚੱਲ ਤੂੰ ਛੱਤ ਪਵਾ ਆ। ਆਉਂਦਿਆਂ ਨੂੰ ਤੇ ਮੈਂ ਕੁੱਤਾ ਛੱਡ ਆਉਂਦਾ ਨਜ਼ਰ ਨੂੰ, ਤੇ ਉਹ ਤੇ ਅੰਬਾ ਛੱਤ ਪਾਉਣ ਗਏ ਤੇ ਮੈਂ ਕਿਹਾ ਮੈਂ ਕੁੱਤਾ ਛੱਡ ਆਵਾਂ ਤੇ ਫਿਰ ਆਣ ਕੇ ਕਰਦੇ ਆ ਤਿਆਰੀ ਤੇ ਦਿਖਾਉਂਦੇ ਆ ਫਿਰ ਆਣ ਕੇ ਵੀਡੀਓ। ਕਹਿੰਦੇ ਆ ਮੁੰਡਾ ਲੰਬੜਦਾਰ ਆ ਗਿਆ, ਲੰਬੜਦਾਰ। ਆਓ ਜੀ ਆਉਂਦਾ ਟਰੈਕਟਰ ਤੇ ਟਾਇਰ ਮੂਹਰਲੇ ਪਾ ਕੇ ਛਤੜੀ ਛੁਤੜੀ ਲਵਾ ਲਈ ਆ ਤੇ ਡੈਕ ਡੁੱਕ ਲਵਾ ਕੇ ਥੋਪਿਓ ਤੇ ਹੁਣ ਜਾਣ ਡਿਆ। ਟਾਇਰ ਵੱਡੇ ਪਾ ਲਏ ਆ ਫਰੰਟ ਵਾਲੇ ਤੇ ਗੱਡੀ ਦੇ ਮੂਹਰੇ ਟਰੈਕਟਰ ਕਰ ਲਿਆ ਇਹਨੇ, ਗੱਡੀ ਪਛਾਣ ਲਈ ਆ। ਹੱਥ ਮਾਰਦਾ ਦੂਰੋਂ ਜਿੱਦਾਂ ਸਾਨੂੰ ਪਤਾ ਹੀ ਨਹੀਂ ਲੱਗਿਆ। ਇਹ ਵੇਖ ਵੇਖ ਮੱਛਰਿਆ ਪੂਰਾ ਪਾ ਕੇ ਟਾਇਰ ਟੂਰ ਚੌੜੇ, ਪਤਾ ਲੱਗਣ ਡਿਆ ਵੀ ਕੀਤਾ ਕੁਛ।
ਭੈਣ ਤੇ ਘੈਂਟ ਹੀ ਲੱਗਦਾ, ਮੂਹਰਲੇ ਟਾਇਰ ਪਾ ਕੇ ਵੱਡੇ ਬੇਸਾਂ ਬੂਸਾਂ ਲਾਤੀਆਂ, ਟੌਰ ਨਿਕਲ ਗਈ ਟਰੈਕਟਰ ਦੀ।
ਬਾਬੇ ਦੀਪ ਸਿੰਘ ਪੋਸਟਰ ਲਾ ਦਾਂਗੇ।
ਆਹੋ, ਵੱਡੇ ਟਾਇਰਾਂ ਨਾਲ ਯਾ- ਜਾਸੀ ਹੋ ਗਈ ਟਰੈਕਟਰ ਦੀ ਪੂਰੀ ਤੇ ਟਾਇਰ ਪਾ ਫੱਬਣ ਡਿਆ ਪਿਆ ਟਰੈਕਟਰ ਦਾ ਉੱਤੇ ਜਾ ਫੱਬਦਾ ਤੇ ਟਾਇਰ ਵੱਡੇ ਵੱਡੇ ਹੀ ਹੁੰਦੇ ਆ। ਉਹ ਉਹ ਬੰਦੇ ਦੋ ਉਧਰ ਹੋ ਗਏ ਤਿਆਰ ਤੇ ਇੱਧਰ ਟਰਾਲੀ ਆਪਣੀ ਤਿਆਰ ਆ। ਉਹ ਚੱਲ ਆ ਜਾਓ ਆਪਣੇ ਕਾਡੇ ਟਰਾਲੀ। ਅੰਬਾ ਵੀ ਇਧਰੋਂ ਆਵਾਜ਼ ਆਉਂਦੀ, ਅੰਬੇ ਤੇ ਵੀ ਆ ਖਲੋਤਾ ਲੋਕੇ ਉਹਲੇ ਚ ਫੋਨ ਚੁੱਕਣ ਡਿਆ ਤਣਾ ਮਾਸਾ ਜੀ ਨਾਲ ਢਿੱਡ ਕਿੱਦਾਂ ਕੱਢਿਆ ਇਹਨੇ।
ਉਹ ਲੀੜਾ ਹੋਇਆ ਤਾਂ ਦਸਾਂ ਘਰਾਂ ਦੀ ਕਣਕ ਲਿਆਤੀ, ਫੇਰ ਚੱਲਿਆ ਉਧਰ ਵੇ।
ਇਹ ਸ- ਗੱਲ ਤੇ ਸੁਣ, ਸਵੇਰ ਦਾ ਹੀ ਡਿਆ ਸੀ ਜਦੋਂ ਦਾ ਬੂਹਾ ਖੁੱਲਾ ਆ ਸਵੇਰ ਦਾ ਹੀ।
ਪੀਤੇ ਪੀਤੇ ਪੀਤੇ।
ਉਹ ਚੱਲ ਫਿਰ। ਮਿੱਤਰੋ, ਟਰਾਲੀ ਖਲੋਤੀ ਆਪਣੀ ਤਿਆਰ ਹੋ ਕੇ ਤੇ ਬਸ ਸਵਾਰੀਆਂ ਡੀਕਣ ਡੇ ਆ। ਨਿਆਣੇ ਕਹਿੰਦੇ ਆ ਸਕੂਲੋਂ ਆਉਣੇ ਆ। ਇਹ ਖੜੀ ਆ ਟਰਾਲੀ, ਤਰਪਾਲ ਤਰਪੂਲ ਪਈ ਆ ਤੇ ਚਲੋ ਤੁਰਦੇ ਆ ਫਿਰ, ਆਉਂਦੇ ਆ ਨਿਆਣੇ ਤੇ ਟਰੈਕਟਰ ਟਰਾਲੀ ਖਲੋਤਾ ਆਪਣਾ ਬਾਹਰ ਤਿਆਰ ਹੋ ਕੇ। ਲਓ ਜੀ,
ਪਾਣੀ ਇਹਦੇ ਨਾਲ
ਬਾਬੇ ਸਾਹਿਬ ਪਾ ਦੇ।
ਪਾਣੀ ਮੇਰਾ ਹੁੰਦਾ ਤੇ ਟੋਪਾ ਕਰੋ।
ਉਹ ਮਿੱਤਰੋ, ਪਹਿਲਾ ਲੰਗਰ ਅੰਮ੍ਰਿਤਸਰ ਸਾਹਿਬ ਸਾਹਿਬ ਲੰਘ ਕੇ ਥੋੜਾ ਹੀ ਗਾਂਹ ਜੰਡਿਆਲੇ ਨੂੰ ਅੱਗੇ ਲੱਗਾ ਤੇ ਇੱਥੇ ਆਪਣਾ ਖਿਲਾਰ ਲਿਆ ਟਰੈਕਟਰ। ਲੰਗਰ ਛਕਣ ਲਈ ਉਤਰੇ ਆ ਤੇ ਆਪਾਂ ਸੜਕ ਅੱਗੇ ਲੱਗੇ ਪਾਰ ਤੇ ਗੱਡੀਆਂ ਆਉਂਦੀਆਂ ਮੈਨੂੰ ਲੱਗਦਾ ਇੱਕ ਸੌ ਤੀਹ ਦੀ ਸਪੀਡ ਤੇ।
ਪਹਿਲੋਂ ਕਰਦੇ ਸਲਾਹ ਸਿੱਧੀ ਫਿਰ ਜਾਣਾ।
ਹੂੰ ਰਹਿ ਗਿਆ, ਜਾ ਫਿਰ ਭੱਜ ਜਾ।
ਚੱਲ ਜਾ ਵੇ।
ਇੱਧਰ ਦਾ ਟਾਈਮ ਆ ਤੇ ਠੰਡਾ ਠੰਡਾ ਪਾਣੀ ਇਸ਼ਨਾਨ ਕਰਕੇ ਆਏ ਤੇ ਇਹ ਹੁਣ ਲੱਗਾ ਗਧੇਲਾ ਕਰਨ।
ਬੰਦਾ ਪੂਰਾ ਹੀ ਬੰਦ ਕਰ ਕਹਦੇ।
ਦੋ ਮੁੰਡੇ ਰੋੜ ਕੇ ਜੇ ਪਾਵਾ ਨਾ ਫੜੇ।
ਸਾਡਾ ਘੰਟਾ ਹੋ ਗਿਆ ਇਹਨੂੰ ਉਡੀਕਦੇ ਨੇ, ਪੂਰਾ ਹੀ ਜਾਂਦੇ ਬੰਦ ਕਰ ਆਇਆ। ਬਾਕੀ ਸਮਝ ਗਏ ਹੋਣੇ ਕਾਹਦਾ ਪੂਰਾ ਬੰਦ ਕਰ ਆਇਆ।
ਚੱਲ ਚੱਲ,
ਉਹ ਉੱਥੋਂ ਲੰਘਣਾ ਹੀ ਮਜਾਉਂਦੇ ਹਾਂ ਨਹਿਰ।
ਸਵੇਰ ਦਾ ਟਾਈਮ ਹੈ, ਠੰਡਾ ਠੰਡਾ ਪਾਣੀ। ਏ ਓਏ ਡੁੱਬ ਗਏ ਡੁੱਬ ਗਏ।
ਉਹਨਾਂ ਦੇ ਹੀ ਮੈਂ ਨਾ ਭਾਜੀ ਬਣਾਤੀ ਜਾਂਦੇ ਹੋਵੇ।
ਉਹ ਕਰਦਾ ਈ, ਉਹ ਕਰਦਾ ਈ। ਆ ਵੀ ਸਾਡੇ ਉੱਤੇ ਉੱਤੇ ਹੀ ਜਾਊਗਾ। ਮਤਲਬ ਵਿਸਾਖੀ ਦੇ ਅਨੰਦਪੁਰ ਸਾਹਿਬ ਫਾਰਮ ਤੇ ਫੋਰਡ ਜ਼ਿਆਦਾ ਵੇਖਣ ਨੂੰ ਮਿਲਦੇ ਆ, ਫਾਰਮ ਟਰੱਕ ਤੇ ਫੋਰਡ ਬਸ, ਤੇ ਜਾਂ ਸਵਰਾਜ ਵੀ ਦੇਖਦੇ ਕਾਫੀ, ਬਾਕੀ ਹੌਲੈਂਡ ਬਹੁਤ ਜ਼ਿਆਦਾ ਹੀ ਆ। ਇਧਰ ਕਣਕਾਂ ਵੱਢ ਕੇ ਤੇ ਤੂੜੀਆਂ ਤਾੜੀਆਂ ਵੀ ਬਣਾ ਲਈਆਂ ਮਗਰ, ਤੇ ਸਾਡੇ ਲਾਲ ਹੋ ਗਈਆਂ ਕਣਕਾਂ ਉਦਾਂ।
ਤਿਆਰ ਆ ਲੰਗਰ ਸਾਥੀ, ਠੰਡੀ ਲੱਸੀ, ਠੰਡਾ ਰਾਇਤਾ, ਗਰਮ ਗਰਮ ਜਲੇਬੀਆਂ। ਸੇਵਾਦਾਰੋ ਘੁੰਮ ਕੇ ਗੇੜਾ ਦਾ ਘੁੰਮ ਕੇ, ਠੰਡੀ ਲੱਸੀ।
ਚਲੋ ਚਲੋ। ਲਓ ਮਿੱਤਰੋ, ਹਿਮਾਚਲ ਦੇ ਇੱਕ ਏਰੀਏ 'ਚ ਖਲੋਤੇ ਆ। ਇੱਥੋਂ ਮਾਰਕੀਟ ਛੋਟੀ ਜਿਹੀ, ਇੱਥੋਂ ਦੁੱਧ ਲਿਆ ਗਰਮ ਕਰਾਇਆ ਥੋੜ੍ਹਾ ਜਿਹਾ, ਟਰਾਲੀ 'ਚ ਇੱਕ ਛੋਟਾ ਜਿਹਾ ਬੱਚਾ ਉਹਦੇ ਵਾਸਤੇ। ਤੇ ਆ ਬਿਜਲੀ ਦੀਆਂ ਤਾਰਾਂ ਲੰਘਣੀਆਂ, ਵੱਡੀ ਲੈਂਦੇ ਆ, ਆਵਾਜ਼ ਆਉਣ ਡਈ ਚਿੜ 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 ਦੀ। ਫਾਰਮ ਸੱਠ ਆ ਗਿਆ ਜੇ ਇੱਕ ਹੋਰ ਲਾਹੌਰ ਸਾਹਿਬ ਵੱਲੋਂ। ਲਓ ਮਿੱਤਰੋ, ਹੁਣ ਨਹਿਰ ਕੰਢੇ ਲਾ ਕੇ ਟਰਾਲੀ ਤੇ ਰੈਸਟ ਕਰਦੇ ਆਂ, ਤੇ ਭੀੜ ਥੋੜ੍ਹਾ ਸੰਗਤ ਘਟੂ ਤੇ ਫਿਰ ਜਾਂਦੇ ਅਨੰਦਪੁਰ ਸਾਹਿਬ ਨੂੰ।
ਯਾਰ ਲੈਣਾ ਜੋ ਇਹ ਹੱਥ ਨਾਲ ਚਲਾਉਣਾ ਪੈਣਾ।